ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਪੰਜਾਬ ਕਾਂਗਰਸ ਦੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਲਿਤ ਭਾਈਚਾਰੇ ਨਾਲ ਸੰਬੰਧਿਤ ਪੰਜਾਬ ਦੇ ਮੰਤਰੀ ਹਰਭਜਨ ਸਿੰਘ ਈਟੀਓ ਖਿਲਾਫ ਵਰਤੀ ਗਈ ਭੱਦੀ ਸ਼ਬਦਾਵਲੀ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਭਾਜਪਾ ਦੇ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਾਂਗਰਸ ਦੇ ਇਹਨਾਂ ਵੱਡੇ ਲੀਡਰਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਅਤੇ ਕਿਹਾ ਕਿ Rahul Gandhi ਤੋਂ ਲੈ ਕੇ ਰਾਜਾ ਵੜਿੰਗ ਅਤੇ Pratap Bajwa ਤੱਕ ਸੱਤਾ ਹੱਥੋਂ ਜਾਣ ਦਾ ਦਰਦ ਹੁਣ ਬਦਤਮੀਜ਼ੀ ਦੇ ਰੂਪ ਵਿੱਚ ਬਾਹਰ ਆ ਰਿਹਾ ਹੈ। ਉਹਨਾਂ ਕਿਹਾ ਕਿ ਕੈਬਨਿਟ ਮੰਤਰੀਆਂ ਪ੍ਰਤੀ ਭੱਦੀ ਸ਼ਬਦਾਵਲੀ ਵਰਤਣਾ ਪੰਜਾਬੀ ਸੱਭਿਆਚਾਰ ਨਹੀਂ, ਸਗੋਂ ਕਾਂਗਰਸ ਦੀ ਨਿੱਘਰ ਰਹੀ ਸਿਆਸਤ ਦੀ ਨਿਸ਼ਾਨੀ ਹੈ।
ਉੱਥੇ ਮੈਂ ਕੈਬਨਿਟ ਦੇ ਕੌਂਸਲ ਆਫ ਮਿਨਿਸਟਰਸ ਉਹਦਾ ਮੰਤਰੀ ਸੀ, ਉਸ ਨੂੰ Rahul Gandhi ਨੇ ਸਿੱਧਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਤੇ ਇੱਥੇ ਪੰਜਾਬ 'ਚ ਜਾ ਕੇ ਜਿਹੜੇ ਇੱਕ ਮੰਤਰੀ ਨੇ, ਐਸਸੀ ਮੰਤਰੀ ਨੇ ਈਟੀਓ, ਤੁਸੀਂ ਜੋ ਮਰਜ਼ੀ ਕਹੋ, ਕੰਮਾਂ ਬਾਰੇ ਕਹੋ, ਜੋ ਮਰਜ਼ੀ ਨਿਖੇਧੀ ਕਰਨੀ ਸੌ ਵਾਰ ਕਰੋ, ਅਸੀਂ ਕਰਦੇ ਹਾਂ। ਪਰ ਰਾਜਾ ਵੜਿੰਗ ਸਾਹਿਬ ਇਹਨੇ ਕਿਹਾ ਵੀ Rahul Gandhi ਤੋਂ ਵੀ ਉੱਤੇ ਚੱਕਾਂ ਮੈਂ ਕੰਮ। ਧੌਣ ਮਰੋੜਨ ਵਾਲੀ ਵੀ ਤਿੰਨ ਮਿੰਟ ਲੱਗਦੇ ਆ, ਕਿਉਂਕਿ ਇਹ ਤਜਰਬੇਕਾਰ ਨੇ। ਇਹਨਾਂ ਨੇ ਇਹ ਕੁਛ ਆਪਣੇ ਸਾਲਾ ਸਾਹਿਬ ਨਾਲ ਰਲ ਕੇ ਸਾਰਾ ਪਰਿਵਾਰ ਖਤਮ ਕੀਤਾ, ਇੱਕ ਥੋੜੀ ਛੱਡਿਆ ਹੈ, ਸਾਰਾ ਪਰਿਵਾਰ ਖਤਮ ਕੀਤਾ ਹੈ। ਤੇ ਉਸ ਤਰੀਕੇ ਨਾਲ ਵੀ ਕਿਸੇ ਪਾਰਟੀ ਵਰਕਰ ਤੇ ਉਹਨੂੰ ਉਤਸ਼ਾਹਿਆ ਉਹਨੂੰ ਉਤਸ਼ਾਹਿਤ ਕੀਤਾ ਵੀ ਤਿੰਨ ਮਿੰਟ ਲੱਗਦੇ ਆ, ਮੈਂ ਟਾਈਮ ਵੀ ਦੱਸਦਾ, ਇਹਦਾ ਮਤਲਬ ਕਿੰਨੇ ਇਹੋ ਜਿਹੇ ਕੰਮ ਕੀਤੇ ਆ ਜਿਹੜੇ ਤੁਹਾਨੂੰ ਪਤਾ ਟਾਈਮਿੰਗ ਤਿੰਨ ਮਿੰਟ ਲੱਗਦੀ ਹੈ। ਤੇ ਤੁਸੀਂ ਆਪਣੇ ਪਾਰਟੀ ਦੇ ਵਰਕਰਾਂ ਨੂੰ ਇਹ ਕਹਿ ਰਹੇ ਹੋ ਵੀ ਈਟੀਓ ਸਾਹਿਬ ਦੀ ਜਾਂ ਇਹ ਕਿਸੇ ਵੀ ਜਿਹੜਾ ਆਪੋਜੀਸ਼ਨ ਦੇ ਜਾਂ ਤੁਹਾਡੇ ਪਾਰਟੀ ਦੇ, ਉਹਨਾਂ ਦੀ ਧੌਣ ਮਰੋੜਨ ਨੂੰ ਤਿੰਨ ਮਿੰਟ ਲੱਗਦੇ ਆ, ਤੇ ਫਸੂ ਕੌਣ? ਇਹਦੇ ਉੱਤੇ ਮੈਂ ਕਹਿਣਾ ਇਹ ਐਡੇ ਕੰਮ ਕਹਿਣ ਨੂੰ, ਗਲਤ ਕਰ ਉਤਸ਼ਾਹਤ ਕਰਨ ਨੂੰ ਕਿਸੇ ਨੂੰ ਮਾੜਾ ਕੰਮ ਲਈ ਰਾਜਾ ਵੜਿੰਗ ਸਾਹਿਬ ਤੇ ਵੱਡੀ ਤੋਂ ਵੱਡੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ ਹੈ।
ਕਾਬਲੇ ਗੌਰ ਹੈ ਕਿ ਪੰਜਾਬ ਕਾਂਗਰਸ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਹਰਭਜਨ ਸਿੰਘ ਈਟੀਓ ਦੀ ਗਰਦਨ ਮਰੋੜਨ ਅਤੇ ਉਹਨਾਂ ਨੂੰ ਬੈਂਡ ਵਜਾਉਣ ਵਾਲਾ ਕਹਿਣ ਦੇ ਦੋਸ਼ ਲੱਗੇ ਨੇ, ਜਿਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਨਾਲ-ਨਾਲ ਹੋਰ ਵਿਰੋਧੀ ਪਾਰਟੀਆਂ ਵੱਲੋਂ ਵੀ ਕਾਂਗਰਸ ਦੇ ਇਸ ਵਿਵਹਾਰ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਜਾ ਰਹੀ ਹੈ।